ਜਿਵੇਂ ਕਿ ਕਾਮਨ ਸੈਂਸ ਬਹੁਤੀ ਕਾਮਨ ਨਹੀਂ ਹੈ, ਉਵੇਂ ਹੀ Social sense ਇੱਕ ਇਹੋ ਜਿਹੀ ਸੈਂਸ ਹੈ ਜਿਹੜੀ ਸੁਸਾਇਟੀ ਦੇ ਵਿੱਚ ਤਾਂ ਬਿਲਕੁਲ ਵੀ ਵਰਤੀ ਨਹੀਂ ਜਾ ਰਹੀ।
कौन है ये लोग? कहां से आते हैं ये?
ਇਹ ਲੋਕ ਹੋਰ ਕੋਈ ਨਹੀਂ, ਅਸੀਂ ਹੀ ਆ। ਹਰ ਵਾਰ ਸਰਕਾਰ ਨੂੰ ਜ਼ਿੰਮੇਵਾਰ ਠਹਿਰਾ ਦੇਣਾ ਵੀ ਸਰਕਾਰ ਸਫਾਈ ਨਹੀਂ ਕਰਦੀ ਤੇ ਖੁਦ ਸਟਰੀਟਸ ਤੇ ਗੰਦ ਪਾਉਣਾ, ਇਹ ਕਿੰਨਾ ਕੁ ਸਹੀ ਆ? ਆਪਾਂ ਸਮਾਰਟ ਸਿਟੀ ਦੀ ਡਿਮਾਂਡ ਤਾਂ ਕਰ ਰਹੇ ਹਾਂ, ਪਰ ਕੀ ਆਪਾਂ ਸਮਾਰਟ ਸਿਟੀ ਡਿਜ਼ਰਵ ਕਰਦੇ ਹਾਂ? ਸਾਡੇ ਸਮਾਰਟ ਸਿਟੀਜ਼ਨਸ ਤਾਂ ਕੰਧਾਂ ਦੇ ਉੱਪਰ ਰਾਹੁਲ ਲਵਜ਼ ਪ੍ਰਿਆ ਲਿਖਣ 'ਚ ਬਿਜ਼ੀ ਨੇ। 4000 ਕਰੋੜ ਲਗਾ ਕੇ ਬਣੀ ਇਹ ਮੁੰਬਈ ਮੈਟਰੋ ਦੀ ਹਾਲਤ ਦੇਖੋ, ਐਦਾਂ ਲੱਗਦਾ ਜਿਵੇਂ ਕੋਈ ਕ੍ਰਾਈਮ ਸੀਨ ਹੋਵੇ।
नहीं नहीं नहीं, नहीं सारुण के यहाँ कुछ तो गड़बड़ है, जरूर कोई ना कोई गड़बड़।
ਗੁਟਕਾ ਥੁੱਕ ਥੁੱਕ ਕੇ ਕੰਧਾਂ ਲਾਲ ਕੀਤੀਆਂ ਪਈਆਂ ਨੇ। ATM ਹੋਵੇ, ਫਲਾਈਟ ਹੋਵੇ ਜਾਂ ਫਿਰ ਦੂਜੇ ਲੋਕ ਹੀ ਕਿਉਂ ਨਾ ਹੋਣ, ਸਭ ਦੀ ਜ਼ਬਾਨ ਤੇ ਹਾਲਾਤ ਕੇਸਰੀ ਕੀਤੇ ਪਏ ਨੇ।
ਬੋਲੋ ਜ਼ੁਬਾਂ ਕੇਸਰੀ।
ਨਾਰਮਲੀ ਆਪਾਂ ਕਹਿੰਦੇ ਆ ਕਿ ਬਾਹਰ ਜਾ ਕੇ ਲੋਕ ਸਿੱਧੇ ਹੋ ਜਾਂਦੇ ਨੇ, ਪਰ ਰੁਕੋ, ਮੈਂ ਕੁਝ ਦਿਖਾਉਣਾ। ਕੁਝ ਲੋਕ ਸਪੈਸ਼ਲ ਹੁੰਦੇ ਨੇ, ਉਹ ਦੇਸ਼ ਛੱਡਣ ਤੋਂ ਬਾਅਦ ਵੀ ਆਪਣੇ ਇਰਾਦਿਆਂ ਤੇ ਕਾਇਮ ਰਹਿੰਦੇ ਨੇ। ਆ ਵੀਡੀਓ UK ਦੀ ਆ, ਜਿੱਥੇ ਉੱਥੋਂ ਦੀ ਸਰਕਾਰ ਨੂੰ ਸਪੈਸ਼ਲ ਟੀਮਸ ਬੁਲਵਾਉਣੀਆਂ ਪਈਆਂ ਹਾਈ ਪਾਵਰ ਜੈਟਸ ਦੇ ਨਾਲ, ਪਰ ਸਾਡੇ ਲੋਕਾਂ ਦੇ ਇਰਾਦੇ ਇੰਨੇ ਕਾਇਮ ਸੀ ਕਿ ਦਾਗ ਉਹਨਾਂ ਦੇ ਜੈਟਸ ਨਾਲ ਵੀ ਨਹੀਂ ਸਾਫ਼ ਹੋਏ। ਪ੍ਰੋਬਲਮ ਕੰਟਰੀ 'ਚ ਇਕੱਲੇ ਗੁਟਕਾ ਥੁੱਕਣ ਦੀ ਨਹੀਂ ਆ, ਡਰਾਈਵਿੰਗ ਕਰਦੇ ਹੋਏ ਸਾਡੇ ਕੋਲੇ ਲੇਨ ਡਿਸਪਲਿਨ ਨਹੀਂ ਆ।
Why is everyone driving on the wrong side?
ਤੁਸੀਂ ਨਾਰਮਲੀ ਦੇਖਿਆ ਹੋਣਾ ਕਿ ਫਾਟਕ ਲੱਗੇ ਹੋਣਗੇ ਤੇ ਕੁਝ ਐਵੇਂ ਦੇ ਲੋਕ ਹੋਣਗੇ ਜਿਹੜੇ ਸਹੀ ਲਾਈਨ ਦੇ ਵਿੱਚ ਲੱਗੇ ਹੋਣਗੇ, ਰੂਲ ਫੋਲੋ ਕਰਕੇ ਖੜੇ ਹੋਣਗੇ, ਪਰ ਕੁਝ ਬੁੱਧੀਜੀਵੀ ਆਉਣਗੇ ਜੋ ਕਿ ਉਹਨਾਂ ਦੇ ਉੱਪਰ ਦੀ ਆ ਕੇ ਉਹਨਾਂ ਦੇ ਅੱਗੇ ਫਾਟਕ ਦੇ ਬਿਲਕੁਲ ਨਾਲ ਆਪਣੀ ਕਾਰ ਪਾਰਕ ਕਰ ਲੈਣਗੇ। ਤੇ ਫਾਟਕ ਦੇ ਦੂਸਰੇ ਪਾਸੇ ਕਿਹੜਾ US ਪੈਂਦਾ, ਉਧਰ ਵੀ ਇਹੋ ਜਿਹੇ ਬੁੱਧੀਜੀਵੀ ਪਾਏ ਜਾਂਦੇ ਨੇ। ਤੇ ਜਦੋਂ ਫਾਟਕ ਖੁੱਲ੍ਹਣ ਉਪਰੰਤ ਜਿਹੜਾ ਉੱਥੇ ਨਜ਼ਾਰਾ ਹੁੰਦਾ, ਉਹ ਦੇਖਣ ਲਾਇਕ ਹੁੰਦਾ। ਇਸ ਸਭ ਦੇ ਵਿੱਚ ਜਿਹੜਾ ਬੰਦਾ ਲਾਅ ਫੋਲੋ ਕਰਕੇ ਆਪਣੀ ਸਹੀ ਲਾਈਨ ਦੇ ਵਿੱਚ ਖੜਾ ਹੁੰਦਾ, ਉਹ ਨੈਕਸਟ ਟਾਈਮ ਤੋਂ ਮਜਬੂਰ ਹੋ ਜਾਂਦਾ ਕਿ ਉਹ ਵੀ ਰੂਲ ਨੂੰ ਫੋਲੋ ਨਾ ਕਰੇ, ਕਿਉਂਕਿ ਰੂਲ ਨੂੰ ਫੋਲੋ ਕਰਕੇ ਪਿਸ ਕੌਣ ਰਿਹਾ? ਉਹੀ ਬੰਦਾ ਜਿਹੜਾ ਰੂਲ ਨੂੰ ਫੋਲੋ ਕਰ ਰਿਹਾ। ਉਹਨੂੰ ਸੁਸਾਇਟੀ ਵੱਲੋਂ ਇਹ ਪ੍ਰੋਮਿਸ ਹੀ ਨਹੀਂ ਮਿਲਦਾ ਕਿ ਲੋਕੀ ਰੂਲ ਫੋਲੋ ਕਰਨਗੇ, ਤੇ ਨੈਕਸਟ ਟਾਈਮ ਫਿਰ ਉਹ ਵੀ ਰੂਲ ਤੋੜਨ ਲੱਗ ਜਾਂਦਾ। ਸਤਿ ਸ਼੍ਰੀ ਅਕਾਲ, ਮੈਂ ਤਾਜ ਸਿੱਧੂ। ਮੈਨੂੰ ਪਤਾ ਤੁਹਾਨੂੰ ਮੇਰੇ ਨੇਮ ਜਾਣਨ 'ਚ ਕੋਈ ਦਿਲਚਸਪੀ ਨਹੀਂ ਹੈ, ਸੋ ਟਾਈਮ ਵੇਸਟ ਨਾ ਕਰਦੇ ਹੋਏ ਸਿੱਧਾ ਟੌਪਿਕ ਤੇ ਚੱਲਦੇ ਹਾਂ। ਕਿੰਨੀ ਵਾਰ ਅਸੀਂ ਦੇਖਿਆ ਕਿ ਪਬਲਿਕ ਪਲੇਸ, ਚਾਹੇ ਟ੍ਰੇਨ ਹੋਵੇ, ਚਾਹੇ ਬੱਸ ਸਟੇਸ਼ਨ ਹੋਵੇ, ਚਾਹੇ ਕੋਈ ਸਾਇਲੈਂਟ ਜ਼ੋਨ ਹੀ ਕਿਉਂ ਨਾ ਹੋਵੇ, ਲੋਕ ਸ਼ਰੇਆਮ ਉੱਚੀ ਆਵਾਜ਼ ਦੇ ਵਿੱਚ ਫੋਨ ਚਲਾਉਂਦੇ ਨੇ। ਸੋਚ ਕੇ ਦੇਖੋ, ਤੁਸੀਂ ਟ੍ਰੇਨ ਤੇ ਜਾ ਰਹੇ ਹੋ, ਰਾਤ ਦੇ 12 ਵਜੇ ਨੇ ਤੇ ਤੁਸੀਂ ਸੌਣਾ ਚਾਹੁੰਦੇ ਹੋ, ਪਰ ਇਹ ਬੰਦਾ ਜਿਹੜਾ ਤੁਹਾਡੇ ਨਾਲ ਬੈਠਾ ਇਹ ਫੋਨ ਉੱਚੀ ਆਵਾਜ਼ ਦੇ ਵਿੱਚ ਚਲਾ ਰਿਹਾ ਤੇ ਕਪਿਲ ਸ਼ਰਮਾ ਦੀਆਂ ਵੀਡੀਓਜ਼ ਦੇਖ ਰਿਹਾ। ਇਸ ਬੰਦੇ ਦੇ ਲਈ ਤਾਂ ਇੰਜੋਇਮੈਂਟ ਆ, ਪਰ ਤੁਹਾਡੇ ਲਈ ਤਾਂ ਉਹ ਡਿਸਟਰਬੈਂਸ ਆ ਨਾ। ਜਾਂ ਇਹ ਬੰਦਾ ਜੋ ਸ਼ਰੇਆਮ ਪਬਲਿਕ ਦੇ ਵਿੱਚ ਗੁਟਕਾ ਥੁੱਕ ਰਿਹਾ। ਬੀਇੰਗ ਐਨ ਇੰਡੀਅਨ ਇਹ ਚੀਜ਼ਾਂ ਸਾਨੂੰ ਹੋ ਸਕਦਾ ਛੋਟੀਆਂ ਲੱਗਣ, ਪਰ ਇਨ ਰੀਅਲ ਲਾਈਫ ਇਸ ਚੀਜ਼ਾਂ ਸਾਡਾ ਸਾਡੇ ਸਮਾਜ ਤੋਂ ਭਰੋਸਾ ਤੇ ਏਕਤਾ ਭੰਗ ਕਰਦੀਆਂ ਨੇ। ਜਿਵੇਂ ਜਦੋਂ ਕੋਈ ਬੰਦਾ ਲਾਈਨ ਤੋੜ ਕੇ ਅੱਗੇ ਆ ਜਾਂਦਾ ਤਾਂ ਉਹਨੂੰ ਸੁਸਾਇਟੀ ਵੱਲੋਂ ਕੋਈ ਪ੍ਰੋਮਿਸ ਜਾਂ ਕੋਈ ਸੰਤੁਸ਼ਟੀ ਨਹੀਂ ਮਿਲਦੀ ਕਿ ਸੁਸਾਇਟੀ ਵੀ ਰੂਲ ਮੰਨੂਗੀ, ਤਾਂ ਉਹ ਵੀ ਰੂਲ ਤੋੜਨ ਲੱਗ ਜਾਂਦਾ, ਉਹ ਵੀ ਪਿੱਛੇ ਹਟ ਜਾਂਦਾ। ਤੁਸੀਂ ਰੋਜ਼ ਰੋਡ ਤੇ ਲੜਾਈਆਂ ਹੁੰਦੀਆਂ ਦੇਖੀਆਂ ਹੋਣੀਆਂ, ਇੱਕ ਦੂਜੇ ਨੂੰ ਗਾਲਾਂ ਕੱਢਦੇ ਲੋਕ ਦੇਖੇ ਹੋਣਗੇ, ਕਿਉਂਕਿ ਸਾਡੇ 'ਚ civicsense ਦੀ ਕਮੀ ਹੈ।
ਜ਼ਿਆਦਾਤਰ ਦੇਸ਼ਾਂ ਦੇ ਵਿੱਚ ਡਰਾਈਵਿੰਗ ਜਿਹੜੀ ਆ ਉਹ ਕੋਆਪਰੇਟਿਵ ਆ, ਕਿ ਜੇ ਤੁਹਾਨੂੰ ਜਗ੍ਹਾ ਚਾਹੀਦੀ ਆ ਤਾਂ ਕੋਈ ਗੱਲ ਨਹੀਂ, ਤੁਸੀਂ ਜਗ੍ਹਾ ਲੈ ਲਓ, ਤੁਸੀਂ ਪਹਿਲਾਂ ਨਿਕਲ ਜਾਓ। ਪਰ ਸਾਡੇ ਇੱਥੇ ਇੱਕ ਕੰਪੀਟੀਸ਼ਨ ਹੈ। ਸਾਡੇ ਇੱਥੇ ਟ੍ਰੇਨ 'ਚ ਵੜਨਾ ਇੱਕ ਕੰਪੀਟੀਸ਼ਨ ਆ, ਟ੍ਰੇਨ 'ਚੋਂ ਨਿਕਲਣਾ ਕੰਪੀਟੀਸ਼ਨ ਆ, ਟ੍ਰੇਨ 'ਚ ਸੀਟ ਲੈਣਾ ਇੱਕ ਕੰਪੀਟੀਸ਼ਨ ਆ। ਮਾੜੀ civicsense ਵਾਲੀ ਪ੍ਰੋਬਲਮ ਦੇ ਨਾਲ ਨਜਿੱਠਣ ਨੂੰ ਸਾਨੂੰ 3 ਸਟੈਪ ਮਾਡਲ ਫੋਲੋ ਕਰਨਾ ਪਊਗਾ: ਐਜੂਕੇਟ, ਐਨਫੋਰਸ ਤੇ ਇਨਫਰਾਸਟ੍ਰਕਚਰ। ਐਜੂਕੇਟ ਤੁਹਾਨੂੰ ਸਭ ਨੂੰ ਪਤਾ, ਮੈਂ ਉਹਦੇ ਤੇ ਟਾਈਮ ਵੇਸਟ ਨਹੀਂ ਕਰੂੰਗਾ। ਅੱਗੇ ਆ ਜਾਂਦੀ ਹੈ ਗੱਲ ਐਨਫੋਰਸ ਦੀ। ਜਿਹੜੇ ਲਾਜ਼ ਨੇ, ਤੁਸੀਂ ਯਕੀਨ ਨਹੀਂ ਕਰੋਗੇ, ਇੰਡੀਆ ਦੇ ਲਾਜ਼ ਯੂਕੇ, ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਨਾਲੋਂ ਸਟ੍ਰਿਕਟ ਨੇ। ਜਿਵੇਂ just for an example, India ਦੇ ਵਿੱਚ ਪਰਮਿਸਿਬਲ ਐਲਕੋਹਲ ਅਮਾਉਂਟ ਕੀ ਆ? 0.05 ਮਿਲੀਗ੍ਰਾਮ ਪਰ ਲੀਟਰ ਬਲੱਡ ਦੇ ਵਿੱਚ, ਜਦ ਕਿ ਆਸਟ੍ਰੇਲੀਆ, ਯੂਕੇ, ਨਿਊਜ਼ੀਲੈਂਡ 'ਚ ਇਹ ਲਿਮਿਟ 0.08 mg ਪਰ ਲੀਟਰ ਤੇ ਆ। ਬਾਈ ਲਾਅ ਅਸੀਂ ਸਟ੍ਰਿਕਟ ਆ, ਪਰ ਪ੍ਰੋਬਲਮ ਆਉਂਦੀ ਹੈ ਐਨਫੋਰਸਮੈਂਟ ਤੇ। 2018 ਦੇ ਵਿੱਚ 85,144 ਟ੍ਰੈਫਿਕ ਪੁਲਿਸਮੈਨ ਦੀਆਂ ਪੋਜੀਸ਼ਨਸ ਚੋਂ 30% ਤੱਕ ਖਾਲੀ ਰਹਿ ਗਈਆਂ ਸੀ। ਸੋ ਲਾਜ਼ ਬਣਾਈ ਚੱਲੋ, ਕੋਈ ਫਰਕ ਹੀ ਨਹੀਂ ਪੈਣਾ ਜਦੋਂ ਤੱਕ ਇੰਪਲੀਮੈਂਟ ਨਹੀਂ ਹੁੰਦੇ, ਉਹ ਲਾਗੂ ਨਹੀਂ ਹੁੰਦੇ ਲਾਜ਼। ਹੁਣ ਚੱਲਦੇ ਹਾਂ ਇਨਫਰਾਸਟ੍ਰਕਚਰ ਤੇ। ਸੇਮ ਬੰਦਾ ਜਦੋਂ ਲੋਕਲ ਰੇਲਵੇ ਸਟੇਸ਼ਨ ਤੇ ਜਾਂਦਾ ਤਾਂ ਹੋਰ ਤਰ੍ਹਾਂ ਰਿਐਕਟ ਕਰਦਾ, ਉਹੀ ਬੰਦਾ ਮੈਟਰੋ ਸਟੇਸ਼ਨ ਤੇ ਜਾਂਦੇ ਸਾਰ ਸੋਫਿਸਟੀਕੇਟਡ ਹੋ ਜਾਂਦਾ। ਕਿਉਂ? ਇਹਦਾ ਕਾਰਨ ਹੈ ਕਿ ਮੈਟਰੋ ਸਟੇਸ਼ਨਸ ਪਹਿਲਾਂ ਤੋਂ ਹੀ ਸਾਫ਼ ਹੁੰਦੇ ਨੇ, ਜਾਂ ਕਹਿ ਲਓ ਮੇਨਟੇਨ ਕਰਕੇ ਰੱਖੇ ਗਏ ਹੁੰਦੇ ਨੇ। ਪਹਿਲਾਂ ਤੋਂ ਹੀ ਸਾਫ਼ ਚੀਜ਼ ਨੂੰ ਜਾਂ ਸਾਫ਼ ਜਗ੍ਹਾ ਨੂੰ ਦੇਖ ਕੇ ਅਸੀਂ ਲੋਕ ਘੱਟ ਗੰਦ ਪਾਉਂਦੇ ਹਾਂ, ਜਦ ਕਿ ਜੇ ਕੋਈ ਪਹਿਲਾਂ ਤੋਂ ਹੀ ਚੀਜ਼ ਗੰਦੀ ਆ ਤਾਂ ਅਸੀਂ ਵੀ ਉੱਥੇ ਗੰਦ ਪਾ ਦਿੰਦੇ ਹਾਂ ਕਿ ਸਾਡੇ ਗੰਦ ਸਿੱਟਣ ਨਾਲ ਕੀ ਹੋਣਾ, ਇਹ ਤਾਂ ਪਹਿਲਾਂ ਹੀ ਗੰਦੀ ਆ। ਇਹੋ ਜਿਹਾ ਹੀ ਐਕਸਪੈਰੀਮੈਂਟ ਬੈਂਗਲੁਰੂ 'ਚ ਵੀ ਕੀਤਾ ਗਿਆ ਸੀ। ਇਹ ਇੱਕ ਕੰਧ ਆ ਬੈਂਗਲੁਰੂ ਦੇ ਵਿੱਚ ਜਿਹਨੂੰ ਲੋਕਾਂ ਨੇ ਗੁਟਕਾ ਥੁੱਕ ਥੁੱਕ ਕੇ ਲਾਲ ਕਰਤਾ ਸੀ। ਉਸੇ ਕੰਧ ਨੂੰ ਜਦੋਂ ਰੀਪੇਂਟ ਕੀਤਾ ਗਿਆ ਤਾਂ ਇਹੋ ਜਿਹੇ ਰਿਜ਼ਲਟਸ ਸਾਹਮਣੇ ਆਏ। ਇਹ ਸਭ ਚੀਜ਼ਾਂ ਫਰਕ ਪਾਉਂਦੀਆਂ ਨੇ। ਸਾਡੀ ਸੁਸਾਇਟੀ ਬਹੁਤ ਲੋ ਟਰਸਟ ਸੁਸਾਇਟੀ ਆ। ਅਸੀਂ ਡਰਾਈਵਰ ਨੂੰ ਕਾਰ ਦੇਣ ਤੋਂ ਪਹਿਲਾਂ ਫਿਊਲ ਟੈਂਕ ਚੈੱਕ ਕਰਦੇ ਹਾਂ, ਘਰੋਂ ਕੁਝ ਗੁੰਮ ਜਾਂਦਾ ਤਾਂ ਅਸੀਂ ਆਪਣੀ ਮੇਡ ਤੇ ਸ਼ੱਕ ਕਰਦੇ ਹਾਂ, ਰੈਸਟੋਰੈਂਟ 'ਚ ਕੁਝ ਖਾਧਾ ਤਾਂ ਉਹਦਾ ਬਿੱਲ ਅਸੀਂ ਰੀਟੋਟਲ ਵੀ ਕਰਦੇ ਹਾਂ। ਤੇ ਇੱਕ ਚੀਜ਼ ਜੋ ਮੇਰੇ ਨਾਲ ਹੋਈ, ਮੈਨੂੰ ਬੜੀ ਹੈਰਾਨੀ ਹੋਈ ਇਸ ਚੀਜ਼ ਦੇ ਨਾਲ ਕਿ ਮੈਨੂੰ ਮੇਰੇ ਕਿਸੇ ਦੋਸਤ ਨੇ ਮੇਲ ਭੇਜੀ ਤੇ ਫੋਨ ਕੀਤਾ ਕਨਫਰਮ ਕਰਨ ਦੇ ਲਈ ਕਿ ਮੇਲ ਪਹੁੰਚ ਗਈ। ਅਸੀਂ ਟੈਕਨੋਲੋਜੀ ਤੱਕ ਤੇ ਵੀ ਟਰਸਟ ਨਹੀਂ ਕਰਦੇ। ਵੈਸੇ ਤਾਂ ਮੈਂ ਸੋਲਿਊਸ਼ਨਸ ਨਾਲ ਦੀ ਨਾਲ ਹੀ ਦਿੰਦਾ ਆਇਆ, ਪਰ ਤੁਹਾਡੇ ਨਾਲ ਕੁਝ ਹੋਰ ਵੀ ਸੋਲਿਊਸ਼ਨਸ ਤੇ ਮੈਂ ਗੱਲ ਕਰਦਾ। ਅਸੀਂ ਹਰ ਵਾਰ ਸਰਕਾਰ ਨੂੰ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਪਹਿਲਾ ਫਰਜ਼ ਸਾਡਾ ਬਣਦਾ, ਫੇਰ ਇਸ ਕਹਾਣੀ ਦੇ ਵਿੱਚ ਕੋਈ ਹੋਰ ਆਉਂਦਾ। ਅਸੀਂ ਗੰਦ ਪਾਈ ਚੱਲੀਏ ਤੇ ਫਿਰ ਸਰਕਾਰ ਨੂੰ ਕਹੀਏ ਵੀ ਇਹ ਸਾਫ਼ ਨਹੀਂ ਕਰਦੀ, ਇਹ ਤਾਂ ਕੋਈ ਗੱਲ ਨਾ ਬਣੀ। ਇਸ ਵੀਡੀਓ 'ਚੋਂ ਅਸੀਂ ਸਿੱਖ ਸਕਦੇ ਹਾਂ ਕਿ ਕਿਵੇਂ ਬੈਂਗਲੁਰੂ ਦੀ ਜਿਹੜੀ ਉਹ ਇੱਕ ਕੰਧ ਵਾਲੀ ਮੈਂ ਐਗਜ਼ਾਮਪਲ ਦਿੱਤੀ ਆ ਜਾਂ ਮੈਟਰੋ ਸਟੇਸ਼ਨ ਦੀ ਮੈਂ ਐਗਜ਼ਾਮਪਲ ਦਿੱਤੀ ਆ, ਤਾਂ ਇੱਥੋਂ ਬੜਾ ਹੀ ਕਲੀਅਰ ਹੋ ਜਾਂਦਾ ਕਿ ਜੇ ਅਸੀਂ ਆਪਣੇ ਇਨਫਰਾਸਟ੍ਰਕਚਰ ਨੂੰ ਮੇਨਟੇਨ ਕਰਕੇ ਰੱਖਾਂਗੇ ਤਾਂ ਸੈਂਸਿਬਿਲਿਟੀ ਲੋਕਾਂ ਦੇ ਵਿੱਚ ਆਟੋਮੈਟਿਕਲੀ ਆ ਜਾਊਗੀ। ਨੈਕਸਟ ਸੋਲਿਊਸ਼ਨ ਤੇ ਚੱਲਦੇ ਹਾਂ ਜੋ ਗਵਰਨਮੈਂਟ ਸਾਈਡ ਤੋਂ ਵੀ ਕੀਤਾ ਜਾ ਸਕਦਾ, ਉਹ ਆ ਲਾਅ ਐਨਫੋਰਸਮੈਂਟ ਦੇ ਉੱਪਰ। ਇਕੱਲੇ ਲਾਜ਼ ਬਣਾਉਣੇ, ਬੁੱਕਸ ਦੇ ਵਿੱਚ ਸਟ੍ਰਿਕਟ ਲਾਜ਼ ਬਣਾਈ ਚੱਲੋ, ਕੋਈ ਫਰਕ ਨਹੀਂ ਪੈਣਾ ਜਦੋਂ ਤੱਕ ਉਹ ਗਰਾਊਂਡ ਲੈਵਲ ਤੇ ਅਪਲਾਈ ਨਹੀਂ ਹੁੰਦੇ। Then ਸਾਨੂੰ ਸੁਸਾਇਟੀ ਨੂੰ ਵੀ ਇਹ ਦੱਸਣਾ ਪਊਗਾ ਕਿ ਪਬਲਿਕ 'ਚ ਜੇ ਕੋਈ ਫੋਨ ਚਲਾ ਰਿਹਾ ਤਾਂ ਉਹਦਾ ਫੋਨ ਨਹੀਂ ਦੇਖਣਾ। ਤੁਸੀਂ ਦੇਖਿਆ ਹੋਊਗਾ ਫੋਨ ਇੱਕ ਬੰਦਾ ਯੂਜ਼ ਕਰ ਰਿਹਾ ਹੁੰਦਾ ਬੱਸ 'ਚ ਬੈਠਾ, ਤੇ ਜਿਹੜੇ 10 ਆਲੇ ਦੁਆਲੇ ਵਾਲੇ ਲੋਕ ਖੜੇ ਜਾਂ ਬੈਠੇ ਹੁੰਦੇ ਨੇ, ਉਹ ਵੀ ਉਹਦੇ ਫੋਨ ਦੇ ਵਿੱਚ ਵੜੇ ਹੁੰਦੇ ਨੇ।
ਲੋਕਾਂ ਨੂੰ ਇਹ ਸੈਂਸ ਹੋਣੀ ਚਾਹੀਦੀ, ਆਪਾਂ ਨੂੰ ਇਹ ਦੱਸਣਾ ਪਊਗਾ ਕਿ ਅਗਲੇ ਦੀ ਪ੍ਰਾਈਵੇਸੀ ਆ, ਅਸੀਂ ਨਹੀਂ ਦੇਖਣਾ। ਤੇ ਫੋਨ ਚਲਾਉਣ ਵਾਲੇ ਨੂੰ ਵੀ ਚਾਹੀਦਾ ਕਿ ਜੇ ਪਬਲਿਕ 'ਚ ਉਹਨੇ ਕੁਝ ਦੇਖਣਾ ਤਾਂ ਅੱਜਕੱਲ੍ਹ ₹100 ਤੋਂ ਹੈੱਡਫੋਨਸ ਸ਼ੁਰੂ ਹੋ ਜਾਂਦੇ ਨੇ, ਕਿਰਪਾ ਕਰਕੇ ਖਰੀਦਣ ਦੀ ਕਿਰਪਾਲਤਾ ਕਰੋ। ਇਨ ਦੀ ਐਂਡ ਜੇ ਤੁਸੀਂ ਸੋਚ ਰਹੇ ਹੋ ਕਿ ਇੰਨੀ ਸੈਂਸੀਬਲ ਸੁਸਾਇਟੀ ਬਣਾਉਣੀ ਪੋਸੀਬਲ ਨਹੀਂ ਹੈ, ਤਾਂ ਇੱਕ ਵਾਰੀ ਇੰਦੌਰ ਜਾਂ ਕਿਗਾਲੀ, ਜਿਹਦੀ ਮੈਂ ਐਗਜ਼ਾਮਪਲ ਦਿੱਤੀ ਸੀ, ਇਹਨਾਂ ਦੇ ਪਹਿਲਾਂ ਦੇ ਹਾਲਾਤ ਜਾ ਕੇ ਜ਼ਰੂਰ ਦੇਖਿਓ। ਬਹੁਤ ਧੰਨਵਾਦ ਇਸ ਵੀਡੀਓ ਨੂੰ ਦੇਖਣ ਦੇ ਲਈ। ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। Thank you.